ਜਿਨ੍ਹਾਂ ਨੇ ਸੰਸਾਰ ਦੇ ਵਿੱਚ ਕੁਝ ਖੱਟ ਕੇ ਜਾਣਾ ਹੈ ਉਹਨਾਂ ਦੇ ਮਨ ਦੇ ਵਿੱਚ ਵਿਰਾਗ ਹੈ ਤੇ ਮਨ ਦੇ ਵਿੱਚ ਹੈ ਕਿ ਪਰਮੇਸ਼ਰ ਦੀ ਪ੍ਰਾਪਤੀ ਹੋਏ ਤਾਂ ਹੀ ਇਹ ਪੜਦੇ ਨੇ ਮਨ ਬਿਰਾਗ ਪਿਆਰ ਦਰਸ਼ਨ ਦੇਖਣੇ good ਬਿਰਾਗ ਪਿਆਰਾ ਸੱਜਣਾ ਦੇਖੇ ਕਾ ਚਾਹ ਮਾਨ ਪਿਆਰਾ ਮਨ ਦੇਖੇ ਕਾ ਚਾਹ ਦੇਖੇ E It's a dog. ਉਨ੍ਹਾਂ ਦੇ ਮਨ ਵਿੱਚ ਵਿਰਾਗ ਆਇਆ ਸੰਸਾਰ ਨੂੰ ਛੱਡ ਕੇ ਤੇ ਜੰਗਲਾਂ ਦੀ ਰੇਤਾਂ ਛਾਣਦੇ ਰਹੇ ਕਿ ਰੱਬ ਦੀ ਪ੍ਰਾਪਤੀ ਹੋ ਜਾਏ ਇਸੇਹੀ ਪਰਥਰੀ ਨੇ ਸਮਾਉਣ ਤੇ ਵਿਰਾਗ ਸ਼ਕਤ ਗਰੰਥ ਲਿਖੀ ਜੇ ਦੁਨੀਆਂ ਦੇ ਵਿੱਚ ਖੁਭਿਆ ਸੀ ਤਾਂ ਵੀ ਅਤ ਦਾ ਤੇ ਜਿੱਦਣ ਵਿਰਾਗ ਆਇਆ ਤੇ ਤਾਂ ਵੀ ਸ਼੍ਰੇਸ਼ਟ ਹੈ ਆਮ ਮਨੁੱਖ ਦਾ ਕੀ ਸ਼ਾਬਾਹ ਹੈ ਅੰਬੱਤਕ ਹੁੰਦੀ ਹੈ ਨਾ ਬੱਤਕ ਪਾਣੀ ਤੇ ਵੀ ਤੈਰ ਲੈਂਦੀ ਹੈ ਬੱਤਕ ਤੁਰ ਵੀ ਲੈਂਦੀ ਹੈ ਥੋੜਾ ਜਿਹਾ ਉੱਡ ਵੀ ਲੈਂਦੀ ਹੈ ਮਨੁੱਖ ਦਾ ਇਹ ਹਾਲ ਹੈ ਇਹ ਥੋੜਾ ਥੋੜਾ ਸਾਰੇ ਕੰਮ ਕਰਦਾ ਪਰ ਕਿਸੇ ਵੀ ਕੰਮ ਦੇ ਵਿੱਚ ਇਹ ਪਰਫੈਕਟ ਨਹੀਂ ਕਰਦਾ ਸਾਰਾ ਹੀ ਕੰਮ ਬਤਕ ਵਾਂਗੂ ਉੱਡ ਵੀ ਲੈਂਦਾ ਹੈ ਗੱਲਾਂ ਬਾਤਾਂ ਵੀ ਬਹੁਤ ਜਾਣਦਾ ਹੈ ਤੁਰ ਲੈਣਾ ਕੰਮ ਕਈ ਕਰ ਲੈਂਦਾ ਪਰ ਪਰਫੈਕਸ਼ਨ ਕਿਸੇ ਕੰਮ ਵਿੱਚ ਵੀ ਵਾਜ ਹੈ ਇਲ ਉੱਡਦੀ ਏ ਫਿਰ ਉਡਾਰੀ ਉਹਨਾਂ ਦੀ ਬਹੁਤ ਉੱਚੀ ਹੈ ਬਹੁਤ ਉੱਚੀ ਉਡਾਰੀ ਹੈ ਇਸੇ ਤਰ੍ਹਾਂ ਸਾਡਾ ਕੰਮ ਹੈ ਥੋੜਾ ਜਿਹਾ ਅਸੀਂ ਦੁਨੀਆ ਨੂੰ ਵੀ ਠੀਕ ਕਰ ਲਈਏ ਥੋੜਾ ਜਿਹਾ ਧੀਆਂ ਪੁੱਤਰਾਂ ਨੂੰ ਵੀ ਠੀਕ ਕਰ ਲਈਏ ਥੋੜਾ ਜਿਹਾ ਸੰਸਾਰ ਨੂੰ ਵੀ ਠੀਕ ਕਰ ਲਈਏ ਥੋੜਾ ਜਿਹਾ ਆੜਾ ਦਵਾਲਾ ਪਿੰਡ ਦਾ ਵੀ ਕੋਈ ਸਵਾਰ ਲਈਏ ਇੱਕਰੀ ਜੋ ਸਾਰੇ ਬਤਕ ਵਾਂਗੂ ਛੋਟੇ ਛੋਟੇ ਕੰਮ